ਬੱਚੇ ਦੀ ਜ਼ਿੰਦਗੀ ਖਾਤਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਮੰਗਣ ਲਈ ਮਜਬੂਰ ਹੋਏ ਮਾਪੇ। ਕਹਿੰਦੇ ਨੇ ਮਾਪੇ ਆਪਣੇ ਬੱਚੇ ਦੀ ਜ਼ਿੰਦਗੀ ਅਤੇ ਖੁਸ਼ਹਾਲੀ ਲਈ ਕੁਝ ਵੀ ਕਰਨ ਲਈ ਤਿਆਰ ਹੁੰਦੇ ਨੇ। ਅਜਿਹੇ ਹੀ ਇੱਕ ਅੰਮ੍ਰਿਤਸਰ ਦੇ ਮਾਂ ਪਿਓ ਫੌਜੀ ਜੋ ਹਰਪ੍ਰੀਤ ਸਿੰਘ ਅਤੇ ਸਿਹਤ ਵਿਭਾਗ ਵਿੱਚ ਮੁਲਾਜ਼ਮ ਹਰਪ੍ਰੀਤ ਕੌਰ, ਜਿਨ੍ਹਾਂ ਦੇ ਬੱਚੇ ਇਸ਼ਮੀਤ ਨੂੰ ਇੱਕ ਵੱਖਰੇ ਤਰੀਕੇ ਦੀ ਬਿਮਾਰੀ, ਜਿਸ ਨੂੰ ਟੀ ਐਮ ਡੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹ ਹੋਈ ਹੈ। ਇਸ ਬਿਮਾਰੀ ਨਾਲ ਹੌਲੀ ਹੌਲੀ ਕਰਕੇ ਸਰੀਰ ਦੇ ਤਮਾਮ ਜੋੜ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਅੰਤਿਮ ਸਟੇਜ ਤੇ ਆ ਕੇ ਬੱਚਾ ਤੁਰਨ ਫਿਰਨ ਦੇ ਕਾਬਲ ਵੀ ਨਹੀਂ ਰਹਿੰਦਾ ਹੈ। ਇਸ ਬਿਮਾਰੀ ਦਾ ਇਲਾਜ ਅਮਰੀਕਾ ਨੇ ਲੱਭਿਆ ਹੈ, ਪਰ ਉਸ ਤੋਂ ਸਤਾਈ ਕਰੋੜ ਰੁਪਏ ਦਾ ਖਰਚਾ ਆਉਂਦਾ ਹੈ। ਇਸ ਦੇ ਚੱਲਦੇ ਪਰਿਵਾਰ ਜੋ ਹੈ ਹੁਣ ਇਹ ਸਤਾਈ ਕਰੋੜ ਰੁਪਈਆ ਇਕੱਠਾ ਕਰਨ ਦੇ ਲਈ ਵੱਡੇ ਪੱਧਰ ਤੇ ਹੁਣ ਇੱਕ ਅ, ਕੋਸ਼ਿਸ਼ ਕਰ ਰਿਹਾ। ਹਾਲਾਂਕਿ ਇਹਨਾਂ ਦੇ ਵੱਲੋਂ ਜੋ ਹੈ ਕਈ ਕਰੋੜਾਂ ਰੁਪਇਆ ਇਕੱਠਾ ਕੀਤਾ ਗਿਆ ਹੈ, ਪਰ ਫਿਰ ਵੀ ਇਹ ਪਰਿਵਾਰ ਹਿੰਮਤ ਨਾ ਹਾਰਦੇ ਹੋਏ ਹਰ ਇੱਕ ਸ਼ਹਿਰ ਦੇ ਵਿੱਚ ਆਪਣੀ ਬੱਚੇ ਦੀ ਤੰਦਰੁਸਤੀ ਦੇ ਲਈ, ਖੁਸ਼ਹਾਲੀ ਦੇ ਲਈ ਪੈਸੇ ਮੰਗਦਾ ਨਜ਼ਰ ਆ ਰਿਹਾ। ਬਹੁਤ ਸਾਰੇ ਲੋਕ, ਬਹੁਤ ਸਾਰੇ ਪੰਜਾਬੀ ਇਹਨਾਂ ਦੀ ਮਦਦ ਦੇ ਲਈ ਅੱਗੇ ਵੀ ਆਏ ਨੇ, ਪਰ ਮਾਪਿਆਂ ਦਾ ਕਹਿਣਾ ਹੈ ਕਿ ਅਸੀਂ ਅੰਤ ਤੱਕ ਜ਼ੋਰ ਲਾਵਾਂਗੇ, ਜਿੰਨੀ ਦੇਰ ਤੱਕ ਸਾਡੇ ਕੋਲ ਜ਼ੋਰ ਲੱਗੇਗਾ ਅਸੀਂ ਹਿੰਮਤ ਨਹੀਂ ਹਾਰਾਂਗੇ। ਹਾਲਾਂਕਿ ਅ, ਇਹ ਵੀ ਕਿਹਾ ਗਿਆ ਕਿ ਬਹੁਤ ਸਾਰੇ ਪੰਜਾਬੀ ਅੱਗੇ ਆਏ ਨੇ, ਪਰ ਹੋਰ ਸਾਰੇ ਪੰਜਾਬੀਆਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਗਈ ਹੈ। ਪਰਿਵਾਰ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਔਰ ਬਹੁਤ ਵੱਡੇ ਪੱਧਰ ਤੇ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਹੋਇਆ ਹੈ। ਪਰਿਵਾਰ ਜਿਹੜਾ ਮਦਦ ਦੀ ਗੁਹਾਰ ਲਗਾ ਰਿਹਾ। ਔਰ ਤੁਹਾਨੂੰ ਦੱਸ ਦਈਏ ਕਿ ਆਹ ਤਸਵੀਰਾਂ ਅ, ਦਿਲ ਨੂੰ ਛੂਹ ਦੇਣ ਵਾਲੀਆਂ ਨੇ, ਜਦੋਂ ਪਰਿਵਾਰ ਦੇ ਨਾਲ ਅਜਿਹੀ ਵੱਡੀ ਘਟਨਾ ਵਾਪਰੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਹੈਰਾਨ ਪਰੇਸ਼ਾਨ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਉਹਨਾਂ ਦੇ ਬੱਚੇ ਨੂੰ ਅਜਿਹੀ ਦਿੱਕਤ ਹੈ ਜਿੱਥੇ ਉਹ ਤੁਰਨ ਫਿਰਨ ਦੇ ਯੋਗ ਵੀ ਨਹੀਂ ਰਿਹਾ, ਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਹੁਣ ਮਦਦ ਦੀ ਗੁਹਾਰ ਲਗਾ ਰਹੇ ਨੇ ਤੇ ਹਰ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਦੇ ਵੱਲੋਂ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਇਹ ਤਸਵੀਰਾਂ ਵੀ ਜਿਹੜੀਆਂ ਨੇ ਦਿਲ ਨੂੰ ਦਹਿਲਾ ਦੇਣ ਵਾਲੀਆਂ ਨੇ, ਜਿਸ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ ਉਹ ਤੁਸੀਂ ਸੁਣ ਸਕਦੇ ਹੋ, ਪਰ ਇਸ ਵੀਡੀਓ ਨੂੰ ਸ਼ੇਅਰ ਕਰਨਾ, ਇਸ ਪਰਿਵਾਰ ਦੀ ਮਦਦ ਕਰਨਾ ਇੱਕ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਭ ਤੋਂ ਪਹਿਲਾਂ ਤੁਸੀਂ ਨਹੀਂ।
ਮੇਰਾ ਨਾਮ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਪ੍ਰੀਤ ਸਿੰਘ ਤੇ ਮੇਰੇ ਬੱਚੇ ਦਾ ਨਾਮ ਇਸ਼ਮੀਤ ਸਿੰਘ ਹੈ। ਤੁਸੀਂ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਉੱਤੇ ਮੇਰੇ ਬੱਚੇ ਦੀ ਵੀਡੀਓਜ਼ ਦੇਖ ਰਹੇ ਹੋ। ਮੇਰੇ ਬੱਚੇ ਨੂੰ ਇੱਕ ਬਹੁਤ ਹੀ ਖਤਰਨਾਕ ਬਿਮਾਰੀ ਹੈ ਜਿਹਦਾ ਨਾਮ ਹੈ ਡੀਐਮਡੀ, ਡੁਸ਼ੈਨ ਮਸਲ ਡਿਸਟ੍ਰੋਫੀ। ਇਹਦੇ ਵਿੱਚ ਕੀ ਹੁੰਦਾ ਹੈ ਕਿ ਬੱਚਾ ਹੌਲੀ ਹੌਲੀ ਕਰਦੇ, ਡਾਕਟਰਸ ਬੋਲਦੇ ਨੇ ਕਿ ਪੰਦਰਾਂ ਸੋਲਾਂ ਸਾਲ ਦੇ ਵਿੱਚ ਬੱਚਾ, ਕੋਈ ਸਤਾਰਾਂ ਸਾਲ ਜਾਂ ਅਠਾਰਾਂ ਸਾਲ ਤੱਕ ਬੱਚੇ ਦੀ ਲਾਈਫ ਹੁੰਦੀ ਹੈ ਜੋ ਡਾਕਟਰਸ ਬੋਲਦੇ ਨੇ। ਮੇਰਾ ਬੱਚਾ ਹੁਣ ਨੌਂ ਸਾਲ ਦਸ ਮਹੀਨੇ ਦਾ ਹੈ ਤੇ ਮੇਰੇ ਬੱਚੇ ਕੋਲ ਹਲੇ ਸਾਲ ਡੇਢ ਸਾਲ ਦੀ ਟਾਈਮਿੰਗ ਹੈ ਜੋ ਅਮਰੀਕਾ ਤੋਂ ਇੰਜੈਕਸ਼ਨ ਆਉਣਾ ਹੈ। ਤਾਂ ਮੇਰੇ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਮੇਰੀ ਮਦਦ ਕਰੋ ਤਾਂ ਜੋ ਮੇਰੇ ਬੱਚੇ ਦੀ ਜਾਨ ਬਚ ਜੇ। ਹੁਣ ਸਾਲ ਹੋ ਗਿਆ ਮੈਨੂੰ ਧੱਕੇ ਖਾਂਦੇ ਨੂੰ, ਪਰ ਕੋਈ ਵੀ ਮੇਰੀ ਜ਼ਿਆਦਾਤਰ ਸੁਣਵਾਈ ਨਹੀਂ ਹੋ ਰਹੀ ਸੀ ਕਿ ਅਚਾਨਕ ਹੁਣ ਮੇਰੀ ਇੱਕ ਗੁਰਮਿੰਦਰ ਸਿੰਘ ਖਹਿਰਾ ਜੀ ਨੇ, ਜੋ ਭਾਗੋ ਮਾਜਰਾ ਦੇ ਰਹਿਣ ਵਾਲੇ ਨੇ, ਇਹਨਾਂ ਨੇ ਮੇਰੀ ਇੱਕ ਹੱਥ ਫੜਿਆ ਹੈ ਮੇਰਾ ਤੇ ਕੈਬਨਿਟ ਮਿਨਿਸ- ਜੋ ਮਿਨਿਸਟਰ ਸਾਹਿਬ ਨੇ, ਜੋ ਐਮਐਸਐਮਈ ਦੇ ਪ੍ਰਧਾਨ ਜੀਤਨ ਰਾਮ ਮਾਂਝੀ ਜੀ, ਜੋ ਪਾਰਲੀਮੈਂਟ ਦੇ ਜੋ ਮਿਨਿਸਟਰ ਨੇ, ਉਹਨਾਂ ਤੱਕ ਮੈਨੂੰ ਲੈ ਕੇ ਗਏ ਨੇ। ਇਹ ਆਪਣੇ ਪੰਜਾਬ ਦੇ ਐਮਐਸਐਮਈ ਦੇ ਪ੍ਰਧਾਨ ਨੇ ਗੁਰਮਿੰਦਰ ਸਿੰਘ ਮਾਂਝ ਅਹ ਗੁਰਮਿੰਦਰ ਸਿੰਘ ਖਹਿਰਾ ਜੀ। ਸੋ ਮੇਰੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ ਵੱਧ ਚੜ੍ਹ ਕੇ ਹੋਰ ਮਦਦ ਕਰੋ। ਸਰ, ਚਾਰ ਕਰੋੜ ਸੱਤਰ ਲੱਖ ਦੇ ਲਾਗੇ, ਪੰਜ ਕਰੋੜ ਦੇ ਲਾਗੇ ਪਹੁੰਚਣ ਵਾਲੇ ਆ। ਤੇ ਹੁਣ ਪਹਿਲਾਂ ਤਾਂ ਚਲੋ ਕਿ ਸਾਲ ਤੋਂ ਲੱਗੇ ਹੋਏ ਸਾਡੀ ਜ਼ਿਆਦਾ ਨਹੀਂ ਹੋਇਆ ਸੀ, ਪਰ ਆ ਦੋ ਤਿੰਨ ਹਫ਼ਤੇ ਦੇ ਵਿੱਚ ਵਿੱਚ ਢਾਈ ਤਿੰਨ ਕਰੋੜ ਮੇਰੇ ਬੱਚੇ ਦੇ ਅਕਾਊਂਟ 'ਚ ਆਇਆ ਹੈ। ਮੈਨੂੰ ਹੁਣ ਪੂਰੀ ਉਮੀਦ ਹੈ ਕਿ ਜਿੱਦਾਂ ਜਿੱਦਾਂ ਹੁਣ ਥੋੜੀ ਛੁੱਟੀ ਦੀ ਪ੍ਰੋਬਲਮ ਮੈਨੂੰ ਆ ਰਹੀ ਹੈ ਕਿ ਮੇਰੀ ਛੁੱਟੀ ਸਾਲ ਦੀ ਖਤਮ ਹੋ ਗਈ ਹੈ, ਸੰਡੇ ਸੈਟਰਡੇ ਨੂੰ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਤਾਂ ਮੈਂ ਆ ਜਾਂਦਾ, ਕਿਉਂਕਿ ਮੈਨੂੰ ਛੁੱਟੀ ਸੰਡੇ ਸੈਟਰਡੇ ਮਿਲਦੀ ਹੈ, ਸੰਡੇ ਨੂੰ ਛੱਡ ਦਿੰਦੇ ਨੇ। ਸਰ, ਇਹ ਹੋਈ ਕਿ ਜਿੱਥੇ ਮੈਨੂੰ ਬੁਲਾਉਂਦੇ ਮੈਂ ਚੱਲ ਜਾਂਦਾ ਤੇ ਫਿਰ ਸੰਡੇ ਨੂੰ ਅਹ, ਐਤਵਾਰ ਨੂੰ ਸ਼ਹੀਦਾਂ ਸਾਹਿਬ ਆਪਣੇ ਅੰਮ੍ਰਿਤਸਰ ਉੱਥੇ ਜਾਂਦਾ, ਚੁਪਹਿਰਾ ਸਾਹਿਬ ਕੱਟੀਦਾ ਤੇ ਸੰਗਤ ਉੱਥੇ ਵੀ ਗੱਡੀ ਖੜੀ ਕਰਦੇ ਆ ਤੇ ਉੱਥੇ ਵੀ ਸਾਰੇ ਲੋਕ ਮੇਰੀ ਮਦਦ ਕਰਦੇ ਨੇ। ਮੈਨੂੰ ਹੁਣ ਪੂਰੀ ਉਮੀਦ ਹੈ ਕਿ ਮੇਰੇ ਬੱਚੇ ਦਾ ਜਲਦੀ ਜਲਦੀ ਪੈਸਾ ਇਕੱਠਾ ਹੋ ਜਾਏਗਾ ਤੇ ਮੇਰੇ ਬੱਚੇ ਨੂੰ ਇੰਜੈਕਸ਼ਨ ਲੱਗ ਜਾਏਗਾ। ਸਰ, ਮੈਂ ਘੁੰਮਿਆ ਤੇ ਗੱਡੀ ਤੇ, ਛੋਟੀ ਜਿਹੀ ਗੱਡੀ ਉੱਤੇ ਮੈਂ ਆਲ ਇੰਡੀਆ ਘੁੰਮ ਚੁੱਕਿਆ ਵਾਂ ਕਿ ਜਿੱਥੇ ਇੱਥੇ ਮੈਂ ਬੰਬੇ, ਹੈਦਰਾਬਾਦ, ਸਾਊਥ ਤੱਕ ਗਿਆ ਹੋਇਆ ਵਾਂ ਤੇ ਮਨਾਲੀ ਵੀ ਤੁਹਾਡੇ ਨਾਲ ਮਿਲਿਆ ਸੀ। ਤੇ ਮੈਨੂੰ ਹੁਣ ਸਾਰੀ ਉਮੀਦ ਹੈ ਮੈਨੂੰ ਕਿ ਜਲਦੀ ਜਲਦੀ ਹੁਣ ਮੇਰਾ ਪੈਸਾ ਇਕੱਠਾ ਹੋ ਜਾਏਗਾ। ਡਾਕਟਰਸ ਨੇ ਬੋਲਿਆ ਕਿ ਸਰ, ਇਹ ਦਵਾਈ ਜਿਹੜੀ ਇਹ ਹੁਣ ਆਈ ਹੈ, ਸਾਨੂੰ ਜੁਲਾਈ ਦੇ ਵਿੱਚ ਐਫ ਡੀ ਅਪਰੂਵਲ ਹੋਈ ਹੈ, ਜੋ ਅਮਰੀਕਾ ਨੇ ਬਣਾਇਆ ਹੈ, ਤੇ ਜਿਹੜਾ ਬੱਚਾ ਚੱਲਦਾ ਫਿਰਦਾ ਹੈ ਉਹਨੂੰ ਹੀ ਇਹ ਡਾਕਟਰਸ ਜੋ ਦੇ ਰਹੇ ਨੇ ਬੰਦੇ ਕਿ ਉਹਨੂੰ ਹੀ ਲਾਗੂ ਹੈ। ਤੇ ਮੇਰੇ ਬੱਚੇ ਦੀ ਕੰਡੀਸ਼ਨ ਦੇਖਦੇ ਹੋਏ ਹਾਲੇ ਸਾਲ ਡੇਢ ਸਾਲ ਦੋ
ਜਿੰਨਾ ਛੇਤੀ ਤੋਂ ਛੇਤੀ ਹੋ ਸਕੇ ਇਹ ਦਵਾਈ ਬੇਟੇ ਨੂੰ ਮਿਲਣੀ ਜ਼ਰੂਰੀ ਹੈ। ਇਹ ਬਿਮਾਰੀ ਦਾ ਨਾਮ D M D ਹੈ ਤੇ D M D ਚ ਆਂਦਾ ਡੁਸ਼ੈਨ ਮਸਕੂਲਰ ਡਿਸਟ੍ਰੋਫੀ। ਮਸਕਿਊਲਰ, ਇਹ ਸਾਰੇ ਜਿੰਨੇ ਮਸਕੂਲਰ ਮਤਲਬ ਮਾਸਪੇਸ਼ੀ ਹੈ। ਆਪਣੀ ਬਾਡੀ ਸਾਰੀ ਮਾਸਪੇਸ਼ੀਆਂ ਦੀ ਬਣੀ ਹੈ, ਚਾਹੇ ਭਾਵੇਂ ਆਪਣਾ ਦਿਲ ਹੋਵੇ, ਦਿਮਾਗ ਹੋਵੇ, ਅੱਖਾਂ ਹੋਵੇ। ਹੌਲੇ ਹੌਲੇ ਇਹਨੇ ਇਹਦੇ ਅੰਦਰ ਮਸਲ ਦੇ ਅੰਦਰ ਡਿਸਟ੍ਰੋਫਿਨ ਨਾਮ ਦਾ ਪ੍ਰੋਟੀਨ ਹੁੰਦਾ, ਉਹ ਘਟਦਾ ਜਾਂਦਾ ਹੈ ਤੇ ਇੱਕ ਸਮਾਂ ਆਉਂਦਾ ਜਦੋਂ ਉਹ ਪੂਰਾ ਹੀ ਖਤਮ ਹੋ ਜਾਂਦਾ, ਜਿਹੜਾ ਤਾਕਤ ਦਿੰਦਾ ਹੈ ਬਾਡੀ ਨੂੰ ਚੱਲਣ ਫਿਰਨ ਲਈ। ਜੇ ਅਗਰ ਅ, ਜ- ਹੁਣ ਜਿੱਦਾਂ ਦੀ ਕੰਡੀਸ਼ਨ ਬੇਟੇ ਦੀ ਹੈ, ਉਹਨੂੰ ਡਾਕਟਰ ਆਂਦੇ ਵੱਧ ਤੋਂ ਵੱਧ ਛੇਤੀ ਉਹ ਦਵਾਈ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਉਹਦੇ ਤੇ ਕਾਰਾਗਾਰ ਵੀ ਉਨੀ ਛੇਤੀ ਕਰੇ। ਤੇ ਹੁਣ ਸਾਡੇ ਕੋਲ ਸਮਾਂ, ਜਿੱਦਾਂ ਕਿ ਮੇਰੇ ਹਸਬੰਡ ਨੇ ਕਿਹਾ ਹੈ, ਉਹਦੇ ਹਿਸਾਬ ਨਾਲ ਤੇ ਸਾਲ ਹੈਗਾ ਆ, ਪਰ ਅਸੀਂ ਉਹਨਾਂ ਵੇਟ ਵੀ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਕਿ ਜਿੰਨਾ ਛੇਤੀ ਬੱਚੇ ਨੂੰ ਮਿਲੇ।
ਕਿਉਂਕਿ ਇਹਦੀ ਡਿਸੇਬਿਲਟੀ ਵੱਧਦੀ ਜਾ ਰਹੀ ਦਿਨ ਦਿਨ ਬ ਦਿਨ।
ਵੱਧਦੀ ਜਾ ਰਹੀ ਹੈ ਬੇਟੇ ਦੀ ਦਿਨ ਬ ਦਿਨ। ਸਰ, ਹੁਣ ਤੱਕ ਕਾਫੀ ਲੋਕੀ ਮਦਦ ਕਰ ਰਹੇ ਆ। ਹੁਣ ਸੰਗਤ ਕੋਲ ਸਾਡੀ ਗੱਲਬਾਤ ਪਹੁੰਚ ਰਹੀ। ਪਹਿਲਾਂ ਲੋਕੀ ਸੋਚਦੇ ਸੀ ਕਿ ਫਰਾਡ ਆ। ਹੁਣ ਜਦੋਂ ਆਪਾਂ ਲੋਕਾਂ 'ਚ ਵਿਚਰਨੇ ਆ, ਜਿੱਦਾਂ ਲੋਕਾਂ ਕੋਲ, ਸੰਗਤ ਕੋਲ ਆ ਰਹੇ ਆ, ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਐਕਚੁਅਲੀ ਇਹ ਰੀਅਲ ਕੇਸ ਹੈ ਤੇ ਮਾਪਿਓ ਇਦਾਂ ਆ ਰਹੇ ਆ। ਜੇ ਅਗਰ ਆਪਾਂ ਫਰਾਡ ਹੁੰਦੇ ਤਾਂ ਹੁਣ ਤੱਕ ਤੇ ਸਾਡੇ ਤੇ ਕੋਈ ਨਾ ਕੋਈ ਐਕਸ਼ਨ ਹੋ ਗਿਆ ਹੁੰਦਾ ਤੇ ਇਦਾਂ ਆਪਾਂ ਲੀਗਲੀ ਨਹੀਂ ਰੋਡ ਤੇ ਖੜੇ ਹੁੰਦੇ।
ਮਦਦ ਕਰੀਏ।
ਤੇ ਬਾਕੀ ਹੁਣ ਤੇ ਸਾਰੇ ਮਹਿਕਮੇ ਵਾਲੇ, ਪੁਲਿਸ ਮਹਿਕਮਾ ਹੋਵੇ, ਚਾਹੇ ਏਡੀਸੀ ਸਾਹਿਬ ਨੇ ਉਹ ਹੋਣ, ਤੇ ਜਿੱਦਾਂ ਕਿ ਮੇਰੇ ਹਸਬੰਡ ਨੇ ਹੁਣ ਗੁਰਵਿੰਦਰ ਸਿੰਘ ਖਹਿਰਾ ਬਾਰੇ ਦੱਸਿਆ, ਉਹ ਸਰ ਵੀ ਸਾਡੀ ਉਹ ਵੀ ਉਹਨਾਂ ਨੇ ਵੀ ਵੀਡੀਓ ਹੀ ਵੇਖੀ ਹੈ। ਇੱਕ ਵੀਡੀਓ ਨੂੰ ਸਕਰੋਲ ਕਰਨ ਦੀ ਜਗ੍ਹਾ ਉਹਨਾਂ ਨੇ ਉਸ ਵੀਡੀਓ ਦੀ ਜੈਨੂਇਨਿਸਿਟੀ ਸਮਝ ਕੇ, ਸਾਰੀ ਕਨਫਰਮੇਸ਼ਨ ਕਰਕੇ, ਲੋਕਾਂ ਤੋਂ ਵੈਰੀਫਾਈ ਕਰਾ ਕੇ, ਮੈਨੇ ਆਪ- ਆਪਣੇ ਆਰਮੀ ਤੋਂ ਵੀ ਵੈਰੀਫਾਈ ਕਰਾ ਕੇ ਫਿਰ ਸਾਨੂੰ ਕਾਲ ਕਰਕੇ ਬੋਲਿਆ ਕਿ ਨਹੀਂ, ਇਹ ਤੁਹਾਡਾ ਜੈਨੂਇਨ ਕੇਸ ਹੈ ਤੇ ਜਿੰਨਾ ਹੋ ਸਕੇਗਾ ਮੈਂ ਤੁਹਾਡੀ ਆਪਣੀ ਪਰਸਨਲ ਤੇ ਹੈਲਪ ਕਰੂੰਗਾ ਕਰੂੰਗਾ ਪਰ ਇਹਨੂੰ ਅੱਗੇ ਲੈਵਲ ਤੱਕ ਲੈ ਕੇ ਜਾਊਂਗਾ। ਉਹਨਾਂ ਨੇ ਸਾਨੂੰ ਦਿੱਲੀ ਬੁਲਾਇਆ ਤੇ ਇੰਨੀ ਜਿੱਥੇ ਆਪਾਂ ਜਾ ਨਹੀਂ ਸਕਦੇ, ਜਾਣਾ ਤੇ ਸੱਚ- ਛੋੜ- ਛੱਡੋ, ਜਿਹੜੀ ਸੋਚ ਵੀ ਨਹੀਂ ਸਕਦੇ, ਮਿਨਿਸਟਰੀ ਤੇ ਉਸ ਮਹਿਕਮੇ ਤੱਕ ਸਾਨੂੰ ਪਹੁੰਚਾਇਆ ਹੈ। ਮੇਰੀ ਫਾਈਲ ਮੇਰੇ ਹੱਥੋਂ ਸਰ ਨੂੰ ਦਿੱਤੀ ਹੈ ਤੇ ਹੁਣ ਮੈਨੂੰ ਪੂਰਾ ਵਿਸ਼ਵਾਸ ਹੈ, ਜੇ ਅਗਰ ਮੇਰੀ ਇੰਨੇ ਲੈਵਲ ਤੱਕ ਗੱਲ ਪਹੁੰਚ ਗਈ ਹੈ ਤੇ ਰੱਬ ਜ਼ਰੂਰ ਮੇਰੀ ਗੱਲ ਸੁਣੇਗਾ ਤੇ ਜ਼ਰੂਰ ਹੋਗਾ।
ਪੰਜਾਬੀ ਹਰ ਜਗ੍ਹਾ ਅੱਗੇ ਹੁੰਦੇ ਆ, ਪੰਜਾਬੀ ਨੇ ਮਦਦ ਵੀ ਕਾਫੀ ਕੀਤੀ ਹੈ।
ਬਿਲਕੁਲ।
ਕਿੰਨੀ ਮਦਦ ਦੀ ਹੋਰ ਲੋੜ ਹੈ ਔਰ ਕੀ ਅਪੀਲ ਕਰਨਾ ਚਾਹੋਗੇ?
ਜਿੱਦਾਂ ਕਿ ਤੁਹਾਨੂੰ ਮੇਰੇ ਹਸਬੰਡ ਨੇ ਹੁਣ ਵੀ ਦੱਸਿਆ, ਚਾਰ ਕਰੋੜ ਸੱਤਰ ਲੱਖ ਦੇ ਨੀਅਰ ਅਬਾਊਟ ਆਪਾਂ ਪਹੁੰਚ ਗਏ ਆ। ਇਹ ਵੀ ਸੰਗਤ ਦੇ ਕਰਕੇ ਹੈ ਤੇ ਪੰਜਾਬੀ ਇਹ ਤੋਂ ਵੀ ਜ਼ਿਆਦਾ ਵੱਧ ਚੜ੍ਹ ਕੇ ਮਦਦ ਕਰਦੇ। ਕਈ ਵੀਰਾਂ ਤੱਕ ਮੇਰੀ ਹਜੇ ਤੱਕ ਗੱਲਬਾਤ ਪਹੁੰਚੀ ਹੀ ਨਹੀਂ ਹੈ, ਕਈ ਭੈਣਾਂ ਤੱਕ ਨਹੀਂ ਪਹੁੰਚੀ ਹੈ। ਮੈਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰੂੰਗੀ, ਜਦੋਂ ਤੁਹਾਡੇ ਕੋਲ ਮੇਰੀ ਗੱਲਬਾਤ ਪਹੁੰਚਦੀ ਹੈ, ਮੇਰਾ ਨੰਬਰ ਦਿੱਤਾ ਗਿਆ ਆ, ਜੇ ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਕਿਸੇ ਵੀ ਤਰ੍ਹਾਂ ਦਾ, ਤੁਸੀਂ ਪਲੀਜ਼ ਕਾਲ ਕਰੋ। ਕਈ ਵਾਰੀ ਮੇਰੇ ਹਜੇ ਵੀ ਫੋਨ 'ਚ ਸੱਤ ਸੌ ਮਿਸ ਕਾਲਾਂ ਪੈਂਡਿੰਗ ਨੇ। ਮੈਂ ਫੇਰ ਵੀ ਸਾਰੇ ਮੈਸੇਜ, ਸਾਰੇ ਕਾਲ, ਕਿਉਂਕਿ ਮੈਨੂੰ ਇੱਕ ਇੱਕ ਫੋਨ ਬਹੁਤ ਜ਼ਰੂਰੀ ਹੈ, ਮੈਂ ਸਾਰਿਆਂ ਦਾ ਰਿਪਲਾਈ ਦੇ ਰਹੀ ਹਾਂ, ਸਾਰਿਆਂ ਨੂੰ ਸਮਝਾਉਣ ਡਈ ਹਾਂ ਕਿ ਹਾਂ, ਇਹ ਕੀ ਬਿਮਾਰੀ, ਕਿਉਂਕਿ ਜ਼ਿਆਦਾਤਰ ਲੋਕੀ ਮੈਨੂੰ ਇਹੀ ਪੁੱਛਦੇ ਕਿ ਇਹ ਬਿਮਾਰੀ ਕਿਹੜੀ ਹੈ। ਉਹਨਾਂ ਨੂੰ ਉਹ ਸਾਰੀ ਡਿਟੇਲ ਦੇਣ ਤੋਂ ਬਾਅਦ ਮੈਂ ਇੱਕ ਇੱਕ ਫੋਨ ਕਾਲ ਅਟੈਂਡ ਕਰਨ ਤੋਂ ਬਾਅਦ ਦੇ ਰਹੀ ਹਾਂ ਤੇ ਪਲੀਜ਼ ਤੁਸੀਂ ਉਹ ਚੀਜ਼ ਨੂੰ ਸਮਝੋ, ਮੇਰੇ ਬੱਚੇ ਦੀ ਮਦਦ ਕਰੋ।
ਇੱਕ ਵਾਰੀ ਫੋਨ ਨੰਬਰ ਬੋਲ ਦਿਓ।
ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਮੈਂ ਰਿਪੀਟ ਕਰਾਂਗੀ, ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ। ਇਹ ਸਿਰਫ ਕੰਟੈਕਟ ਲਈ ਹੈ, ਪਲੀਜ਼ ਇਹਦੇ ਤੇ ਪੈਸੇ ਨਾ ਪਾਇਓ। ਇਹ ਸਿਰਫ ਅਸੀਂ ਨੰਬਰ ਦਿੱਤਾ ਹੈ ਕਿ ਤੁਸੀਂ ਸਾਡੇ ਨਾਲ ਕੋਈ ਅ, ਨਹੀਂ ਸਕੈਨਰ ਸਕੈਨ ਹੋ ਰਿਹਾ, ਕੁਝ ਪ੍ਰੋਬਲਮ ਆ ਰਹੀ ਹੈ, ਇਹਦੇ ਇਹ ਨੰਬਰ WhatsApp ਤੇ ਵੀ ਚੱਲ ਰਿਹਾ ਹੈ ਔਰ WhatsApp ਤੇ ਮੈਂ ਬੱਚੇ ਦੇ ਸਕੈਨਰ ਦੀ ਡੀਪੀ ਲਾਈ ਹੋਈ ਹੈ, ਤੁਸੀਂ ਉਹਦੇ ਤੋਂ ਵੀ ਸਕੈਨ ਕਰ ਸਕਦੇ ਹੋ, ਮੈਸੇਜ ਛੱਡ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿਉਂਕਿ ਮੇਰੇ ਲਈ ਇਸ ਟਾਈਮ ਤੇ ਇੱਕ ਇੱਕ ਚੀਜ਼ ਜ਼ਰੂਰੀ ਹੈ।
WhatsApp ਤੇ ਮੈਸੇਜ ਜ਼ਰੂਰ ਕਰਿਓ ਤਾਂ ਜੋ ਤੁਹਾਡਾ ਮੈਸੇਜ ਦੇ ਕੇ ਦੁਬਾਰਾ ਅਸੀਂ ਰਿਪਲਾਈ ਕਰ ਸਕੀਏ।
ਰਿਪਲਾਈ ਕਰ
ਜਿਹਦੇ ਉੱਤੇ ਜਿੰਨਾ ਪੈਸਾ ਵਾ ਅ, ਸੰਗਤ ਪਾ ਰਹੀ ਆ, ਉਹ ਉਹਦੇ ਵਿੱਚ ਐਨਜੀਓ ਦੇ ਵਿੱਚ ਜਾ ਰਿਹਾ। ਐਨਜੀਓ ਤੋਂ ਬਾਅਦ ਚ ਜਿੰਨਾ ਪੈਸਾ ਇਹ ਹਸਪੀਟਲ ਨੂੰ ਜਾਣਾ, ਇਹਦੇ ਵਿੱਚ ਬਿਲਕੁਲ ਕਲੀਅਰ ਆ ਤੇ ਮੈਂ
ਸਾਡੇ ਕੋਲ ਕੋਈ ਪੈਸਾ ਨਹੀਂ ਆ ਰਿਹਾ, ਇਹ ਚੀਜ਼ ਸਾਰਾ ਉੱਥੇ ਜਾ ਰਿਹਾ ਹੈ।
ਹਾਂ ਤੇ ਸੰਗ- ਹਾਂ, ਡਾਇਰੈਕਟ ਉਧਰ ਜਾ ਰਿਹਾ ਤੇ ਸੰਗਤ ਨੂੰ ਇਹ ਅਪੀਲ ਆ ਕਿ ਜ਼ਿਆਦਾ ਜ਼ਿਆਦਾ ਵੱਧ ਚੜ੍ਹ ਕੇ ਅ, ਮਦਦ ਕਰੋ।
ਸਕੈਨਰ ਤੇ ਸਕੈਨਰ ਤੇ ਕਰਨ।
ਸਕੈਨਰ ਤੋਂ ਜੋ ਇੰਪੈਕਟ ਗੁਰੂ ਕਰਕੇ ਆਏਗਾ, ਉੱਤੇ ਸਕੈਨਰ ਤੇ ਹੀ ਕਰਿਓ ਤਾਂ ਕਿ ਬੱਚੇ ਦਾ ਇਲਾਜ ਹੋ ਪਾਏ।